ਹਾਂਜੀ, ਹੈਲਦੀ ਕਿਚਨ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਬਣਾ ਰਹੀ ਸੀ ਸ਼ਿਮਲਾ ਮਿਰਚ ਆਲੂ ਔਰ ਬਿਲਕੁਲ ਸਿੰਪਲ ਤੇ ਹੈਲਦੀ ਵੇ ਨਾਲ। ਤੁਸੀਂ ਤਾਂ ਬਹੁਤ ਵਾਰੀ ਬਣਾਏ ਹੋਣਗੇ। ਮੈਂ ਤੁਹਾਨੂੰ ਸ਼ਿਮਲਾ ਮਿਰਚ ਭਰ ਕੇ ਵੀ ਇੱਕ ਵਾਰੀ ਰੈਸਪੀ ਪਾਈ ਸੀ, ਬਹੁਤ ਹੀ ਟੇਸਟੀ ਬਣਦੀ ਹੈ। ਪਰ ਜਿਹੜੇ ਅਸੀਂ ਕੱਟ ਕੇ ਬਣਾਉਂਦੇ ਹਾਂ, ਹੋਰ ਵੀ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਔਰ ਹੈਲਦੀ ਵੀ ਬਹੁਤ ਬਣਦੇ ਨੇ। ਤੇ ਬੱਚਿਆਂ ਨੂੰ ਜ਼ਰੂਰ ਇੱਕ ਵਾਰੀ, ਪਰਿਵਾਰ ਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਖਵਾਉਣਾ। ਹੁਣ ਅਸੀਂ ਸਭ ਤੋਂ ਪਹਿਲੇ ਤੇ ਸਭ ਤੋਂ ਪਹਿਲੇ ਕੜਾਈ ਵਿੱਚ ਅਸੀਂ ਇੱਕ ਕੜਛੀ ਤੇਲ ਪਾ ਦਿੱਤਾ ਤੇ ਹੁਣ ਮੈਂ ਪਾਵਾਂਗੀ ਜਵੈਨ ਤੇ ਜੀਰਾ। ਜਵੈਨ ਤੇ ਜੀਰਾ ਨੂੰ ਅਸੀਂ ਇਕੱਠੇ ਹੀ ਪਾ ਦੇਣਾ ਇੱਕੋ ਵਾਰੀ ਤੇ ਉਸ ਤੋਂ ਬਾਅਦ ਅਸੀਂ ਸਟਾਰਟ ਕਰਾਂਗੇ ਰੈਸਪੀ। ਠੀਕ ਹੈ ਜੀ। ਚਲਦੀ ਵਿੱਚ। ਹਾਂਜੀ, ਜਵੈਨ ਜੀਰਾ ਥੋੜਾ ਭੁੱਜ ਜਾਏਗਾ ਤੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਪਿਆਜ਼। ਬਹੁਤ ਹੀ ਸਿੰਪਲ ਰੈਸਪੀ ਔਰ ਇੰਨੀ ਕੁ ਟੇਸਟੀ ਬਣਦੀ ਹੈ ਨਾ, ਬਸ ਇਹ ਹੈ ਕਿ ਨਮਕ, ਮਿਰਚ, ਮਸਾਲੇ ਵਧੀਆ ਪਾਉਣੇ ਚਾਹੀਦੇ ਨੇ ਤੇ ਦੇਖਣਾ ਕਿੰਨਾ ਵਧੀਆ ਮਸਾਲੇ ਪਾ ਕੇ ਤੇ ਅਸੀਂ ਹੈਲਦੀ ਇਹਨੂੰ ਬਣਾ ਦਾਂਗੇ। ਜ਼ਿਆਦਾ ਨਹੀਂ ਇਹਨੂੰ ਲਾਲ ਕਰਨੇ ਪਿਆਜ਼ਾਂ ਨੂੰ, ਬਸ ਖੜੇ ਖੜੇ ਰੱਖਣੇ ਨੇ। ਬਾਕੀ ਅਸੀਂ ਗਲ ਜਿਹੜੇ ਗਾਲਣੇ ਨੇ, ਸਬਜ਼ੀ ਦੇ ਵਿੱਚ ਹੀ ਗਲ ਜਾਣਗੇ। ਮੈਂ ਤਿੰਨ ਤਿੰਨ ਕੁ ਹਰੀਆਂ ਮਿਰਚਾਂ ਔਰ ਟਮਾਟਰ ਲਏ ਨੇ, ਦੋ ਟਮਾਟਰ ਤੇ ਤਿੰਨ ਹਰੀਆਂ ਮਿਰਚਾਂ। ਬਸ ਅਸੀਂ ਥੋੜਾ ਜਿਹਾ ਟਰਾਂਸਪੇਰੈਂਟ ਹੀ ਕਰਨਾ, ਜ਼ਿਆਦਾ ਟਮਾਟਰ ਪਿਆਜ਼ਾਂ ਨੂੰ ਭੁੰਨਣਾ ਨਹੀਂ, ਟਰਾਂਸਪੇਰੈਂਟ ਹੀ ਕਰਾਂਗੇ ਤੇ ਉਸ ਤੋਂ ਬਾਅਦ ਮਿਰਚ ਮਸਾਲੇ ਪਾ ਦਾਂਗੇ। ਠੀਕ ਹੈ ਜੀ। ਹੁਣ ਅਸੀਂ ਪਾਤੇ ਟਮਾਟਰ ਤੇ ਹਰੀ ਮਿਰਚ। ਇਹਨਾਂ ਨੂੰ ਅਸੀਂ ਦੋ ਮਿੰਟ ਭੁੰਨਾਂਗੇ। ਜ਼ਿਆਦਾ ਮਸਾਲਿਆਂ ਨੂੰ ਸਾੜਨਾ ਨਹੀਂ, ਬਿਲਕੁਲ ਆਰਾਮ ਨਾਲ ਹੌਲੀ ਹੌਲੀ ਭੁੰਨਣਾ, ਮੱਠੇ ਸੇਕ ਤੇ ਭੁੰਨਣਾ, ਸਿਮ ਤੇ, ਜ਼ਿਆਦਾ ਤੇਜ਼ ਨਹੀਂ ਕਰਨਾ। ਠੀਕ ਹੈ ਜੀ। ਹੁਣ ਅਸੀਂ ਪਾਵਾਂਗੇ ਮਿਰਚ ਮਸਾਲੇ, ਸੋਰੀ, ਉਸ ਤੋਂ ਪਹਿਲੇ ਅਦਰਕ ਤੇ ਲਸਣ ਦੀ ਪੇਸਟ ਪਾਵਾਂਗੇ ਜੀ। ਹੁਣ ਅਸੀਂ ਪਾਵਾਂਗੇ ਅਦਰਕ ਲਸਣ ਦੀ ਪੇਸਟ। ਉਹ ਤੁਸੀਂ ਆਪਣੀ ਲੋੜ ਦੇ ਮੁਤਾਬਿਕ, ਮਰਜ਼ੀ ਦੇ ਮੁਤਾਬਿਕ ਪਾ ਸਕਦੇ ਹੋ, ਜਿੰਨੀ ਤੁਹਾਨੂੰ ਚਾਹੀਦੀ ਹੈ। ਠੀਕ ਹੈ ਜੀ। ਇਹਦੇ ਨਾਲ ਵੀ ਇਹਦਾ ਬਹੁਤ ਹੀ ਅੱਛਾ ਫਲੇਵਰ ਆਉਂਦਾ, ਟੇਸਟ ਬਹੁਤ ਵਧੀਆ ਹੋ ਜਾਂਦਾ ਇਹਦਾ ਸਬਜ਼ੀ ਦਾ।
ਹਾਂਜੀ, ਸਭ ਤੋਂ ਪਹਿਲੇ ਅਸੀਂ ਪਾਵਾਂਗੇ ਨਮਕ। ਥੋੜਾ ਗੈਸ ਨੂੰ ਸਿਮ ਤੇ ਰੱਖਣਾ, ਜ਼ਿਆਦਾ ਤੇਜ਼ ਨਹੀਂ ਰੱਖਣਾ। ਨਮਕ ਲੋੜ ਮੁਤਾਬਿਕ ਪਾਓਗੇ ਤੁਸੀਂ। ਉਸ ਤੋਂ ਬਾਅਦ ਹਰਾ ਧਨੀਆ, ਸੁੱਕਾ ਧਨੀਆ ਸੋਰੀ, ਗਰਮ ਮਸਾਲਾ, ਹਲਦੀ ਪਾਊਡਰ ਔਰ ਦੇਗੀ ਮਿਰਚ ਅੱਧਾ ਚਮਚ, ਠੀਕ ਹੈ ਜੀ। ਥੋੜੀ ਜਿਹੀ ਅਸੀਂ ਪਾਵਾਂਗੇ ਕਾਲੀ ਮਿਰਚ, ਜ਼ਿਆਦਾ ਸਪਾਈਸੀ ਨਾ ਹੋ ਜਾਵੇ, ਇਸ ਵਾਸਤੇ ਥੋੜੀ ਪਾਈ ਹੈ। ਤੇ ਹੁਣ ਅਸੀਂ ਥੋੜਾ ਮਸਾਲਿਆਂ ਨੂੰ ਭੁੰਨਾਂਗੇ, ਚਾਹੇ ਸਾਨੂੰ ਥੋੜਾ ਜਿਹਾ ਪਾਣੀ ਵੀ ਪਾਣਾ ਪੈ ਜਾਵੇ, ਤੇ ਥੋੜਾ ਜਿਹਾ ਮਸਾਲਿਆਂ ਨੂੰ ਅਸੀਂ ਭੁੰਨਣਾ, ਠੀਕ ਹੈ ਜੀ। ਹਾਂਜੀ, ਥੋੜਾ ਜਿਹਾ ਅਸੀਂ ਪਾਣੀ ਪਾਤਾ। ਹੁਣ ਅਸੀਂ ਮਸਾਲਿਆਂ ਨੂੰ ਦੋ ਮਿੰਟ ਭੁੰਨਾਂਗੇ। ਦੇਖੋ ਜੀ, ਮਸਾਲਾ ਕਿੰਨਾ ਵਧੀਆ ਬਣ ਗਿਆ। ਬਿਲਕੁਲ ਸਿੰਪਲ ਵੇ ਨਾਲ ਮੈਂ ਬਣਾ ਰਹੀ ਹਾਂ ਔਰ ਬਹੁਤ ਹੀ ਟੇਸਟੀ ਬਣਦੀ ਹੈ, ਬਹੁਤ ਹੀ ਹੈਲਦੀ ਤੇ ਟੇਸਟੀ ਬਣਦੀ ਹੈ ਇਸ ਤਰ੍ਹਾਂ। ਇਹ ਦੇਖੋ ਜੀ, ਮਸਾਲਾ ਕਿੰਨਾ ਵਧੀਆ ਬਣ ਗਿਆ। ਹੁਣ ਅਸੀਂ ਪਾ ਦਾਂਗੇ ਸਭ ਤੋਂ ਪਹਿਲੇ ਸ਼ਿਮਲਾ ਮਿਰਚ। ਗੈਸ ਨੂੰ ਸਿਮ ਤੇ ਹੀ ਅਜੇ ਰੱਖਣਾ ਹੈ ਤੁਸੀਂ, ਜ਼ਿਆਦਾ ਤੇਜ਼ ਨਹੀਂ ਰੱਖਣਾ। ਪਹਿਲੇ ਅਸੀਂ ਸ਼ਿਮਲਾ ਮਿਰਚ ਪਾਵਾਂਗੇ। ਦੋ ਮਿੰਟ ਇਹਨੂੰ ਮਸਾਲੇ 'ਚ ਭੁੰਨਾਂਗੇ ਅਸੀਂ। ਇਹਦਾ ਅੱਛੀ ਤਰ੍ਹਾਂ ਫਲੇਵਰ ਵਿੱਚ ਚਲਾ ਜਾਏਗਾ ਮਸਾਲਿਆਂ ਦਾ, ਤੇ ਫਿਰ ਅਸੀਂ ਆਲੂ ਪਾਵਾਂਗੇ। ਹਾਂਜੀ, ਅਸੀਂ ਸ਼ਿਮਲਾ ਮਿਰਚ ਨੂੰ ਦੋ ਮਿੰਟ ਭੁੰਨ ਲਿਆ। ਹੁਣ ਅਸੀਂ ਪਾ ਦਾਂਗੇ ਆਲੂ। ਆਲੂ ਨੂੰ ਵੀ ਤੇ ਸ਼ਿਮਲਾ ਮਿਰਚ ਨੂੰ ਇਕੱਠੇ ਅਸੀਂ ਭੁੰਨਾਂਗੇ। ਇਹਦੇ 'ਚ ਅਸੀਂ ਪਾਣੀ ਨਹੀਂ ਪਾਣਾ, ਆਲਰੇਡੀ ਅਸੀਂ ਪਹਿਲੇ ਪਾਣੀ ਪਾ ਚੁੱਕੇ ਹਾਂ। ਤੇ ਇਹਨੂੰ ਅਸੀਂ ਸਿਮ ਤੇ ਰੱਖ ਕੇ ਹਲਕੇ ਹਲਕੇ ਸੇਕ ਤੇ ਇਹਨੂੰ ਪਕਾਵਾਂਗੇ। ਤੇ ਇਸ ਤਰ੍ਹਾਂ ਇਹ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਤੇ ਹੈਲਦੀ ਬਣਦੀ ਹੈ ਸਬਜ਼ੀ, ਕਿਉਂਕਿ ਜਿੰਨੀਆਂ ਅਸੀਂ ਹੈਲਦੀ ਚੀਜ਼ਾਂ ਖਾਵਾਂਗੇ, ਉਨੀ ਸਾਡੀ ਸਿਹਤ ਸਹੀ ਰਹੇਗੀ ਤੇ ਸਾਨੂੰ ਡਾਕਟਰਾਂ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ ਪਏਗੀ। ਇਸ ਵਾਸਤੇ ਤੁਸੀਂ ਹੈਲਦੀ ਵੇ ਨਾਲ ਹੀ ਬਣਾਇਆ ਕਰੋ ਸਬਜ਼ੀਆਂ ਨੂੰ। ਬਿਲਕੁਲ ਸਿਮ ਤੇ ਕਰ ਦੇਣੀ ਹੈ ਔਰ ਉਸ ਤੇ ਉਸ ਦੇ ਉੱਤੇ ਅਸੀਂ ਢੱਕਣ ਦੇ ਦਾਂਗੇ, ਠੀਕ ਹੈ ਜੀ।
ਹਾਂਜੀ, ਮੈਂ ਸਿਮ ਤੇ ਕਰਕੇ ਦੇਖੋ ਉੱਪਰ ਢੱਕਣ ਦੇ ਦਿੱਤਾ। ਹੁਣ ਅਸੀਂ ਠੀਕ ਪੰਜ ਮਿੰਟ ਬਾਅਦ ਚੈੱਕ ਕਰਾਂਗੇ ਕਿ ਸਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਹੈ। ਉਨੀ ਦੇਰ ਅਸੀਂ ਧਨੀਆ ਦੀ ਤਿਆਰੀ ਕਰਦੇ ਹਾਂ। ਉੱਪਰ ਹਰਾ ਹਰਾ ਧਨੀਆ ਪਾਣਾ ਤੇ ਬਹੁਤ ਹੀ ਟੇਸਟੀ ਤੇ ਹੈਲਦੀ ਅੱਜ ਸਬਜ਼ੀ ਬਣ ਰਹੀ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੁਸੀਂ। ਸ਼ਿਮਲਾ ਮਿਰਚ ਭਰ ਕੇ ਆਲੂਆਂ ਵਾਲੀ ਤੇ ਬਹੁਤ ਵਾਰੀ ਬਣਾਈ ਹੋਏਗੀ, ਪਰ ਇਹ ਕੱਟ ਕੇ ਅਲੱਗ ਹੀ ਇਹਦਾ ਮਜ਼ਾ ਆਉਂਦਾ, ਬਹੁਤ ਹੀ ਸਵਾਦ ਲੱਗਦੀ ਹੈ। ਇਹਦੇ ਵਿੱਚ ਤੁਸੀਂ ਹੋਰ ਵੀ ਸਬਜ਼ੀਆਂ ਮਿਕਸ ਕਰ ਸਕਦੇ ਹੋ, ਬਟ ਆਲੂ ਤੇ ਸ਼ਿਮਲਾ ਮਿਰਚ ਦਾ ਮੇਲ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਹੈ। ਠੀਕ ਹੈ ਜੀ, ਹੁਣ ਅਸੀਂ ਠੀਕ ਪੰਜ ਸੱਤ ਮਿੰਟ ਬਾਅਦ ਇਹਨੂੰ ਚੈੱਕ ਕਰਾਂਗੇ। ਬਿਲਕੁਲ ਸਿਮ ਤੇ ਰੱਖਿਆ, ਉਹੀ ਜਿਹੜਾ ਪਹਿਲੇ ਮਸਾਲੇ ਵਾਲਾ ਥੋੜਾ ਪਾਣੀ ਪਾਇਆ ਮਸਾਲੇ ਵਕਤ, ਪਰ ਹੁਣ ਨਹੀਂ ਅਸੀਂ ਕੁਝ ਵੀ ਪਾਇਆ। ਠੀਕ ਹੈ ਜੀ। ਜੀ, ਹੁਣ ਅਸੀਂ ਸਬਜ਼ੀ ਨੂੰ ਚੈੱਕ ਕਰਾਂਗੇ। ਘੱਟ ਤੋਂ ਘੱਟ ਪੰਜ ਸੱਤ ਮਿੰਟ ਹੋ ਗਏ ਨੇ ਤੇ ਜਿਹੜਾ ਦੇਖੋ ਅਸੀਂ ਜਰਾ ਜਿਹਾ ਪਾਣੀ ਪਾਇਆ ਸੀ, ਉਹ ਬਿਲਕੁਲ ਸੁੱਕ ਗਿਆ। ਮਸਾਲੇ ਵਕਤ ਹੀ ਪਾਇਆ ਸੀ ਤੇ ਮਸਾਲੇ ਦੇ ਵਿੱਚ ਦੇ ਪਾਣੀ ਦੇ ਨਾਲ ਹੀ ਬਿਲਕੁਲ ਦੇਖ ਲਓ, ਆਲੂ ਬਿਲਕੁਲ ਗਲੇ ਹੋਏ ਨੇ ਤੇ ਉਹਦੇ ਨਾਲ ਹੀ ਬਣ ਗਈ ਹੈ। ਕਿੰਨੀ ਵਧੀਆ ਦੇਖੋ ਸਬਜ਼ੀ ਬਣੀ ਹੈ ਜੀ। ਸਬਜ਼ੀ ਕਿੰਨੀ ਵਧੀਆ ਬਣ ਗਈ ਹੈ ਦੇਖੋ, ਬਹੁਤ ਹੀ ਵਧੀਆ ਤੇ ਹੈਲਦੀ ਸਬਜ਼ੀ ਬਣਦੀ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਹੁਣ ਅਸੀਂ ਐਂਡ ਤੇ ਪਾਵਾਂਗੇ ਧਨੀਆ। ਹਰਾ ਧਨੀਆ ਤੋਂ ਬਿਨਾ ਸਬਜ਼ੀ ਦਾ ਮਜ਼ਾ ਨਹੀਂ ਆਉਂਦਾ ਤੇ ਹਰਿਆ ਹਰਾ ਧਨੀਆ ਅਸੀਂ ਪਾਵਾਂਗੇ। ਖੂਬ ਸਾਰਾ ਹਰਾ ਧਨੀਆ ਪਾਓ ਤਾਂ ਕਿ ਟੇਸਟੀ ਬਣੇ। ਹੁਣ ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਣੀ ਆ। ਜਦੋਂ ਤੁਸੀਂ ਸਰਵ ਕਰਨਾ, ਉੱਤੇ ਮਲਾਈ ਜਾਂ ਕਰੀਮ ਤੇ ਜਾਂ ਮੱਖਣ ਉੱਪਰ ਜ਼ਰੂਰ ਰੱਖ ਕੇ ਦੇਣਾ ਤਾਂ ਕਿ ਬੱਚੇ ਖੁਸ਼ ਹੋਣ ਸਬਜ਼ੀ ਨੂੰ ਦੇਖ ਕੇ ਤੇ ਆਰਾਮ ਦੇ ਨਾਲ ਮਜ਼ੇ ਨਾਲ ਖਾ ਵੀ ਸਕਣ। ਠੀਕ ਹੈ ਜੀ, ਆਲੂ ਬਿਲਕੁਲ ਗਲ ਚੁੱਕੇ ਨੇ ਤੇ ਮੈਂ ਤੁਹਾਨੂੰ ਹੁਣ ਪਲੇਟ 'ਚ ਪਾ ਕੇ ਦਿਖਾਨੀ ਆ। ਹਾਂਜੀ, ਤੁਸੀਂ ਇਸ ਤਰ੍ਹਾਂ ਸਬਜ਼ੀ ਪਾ ਕੇ ਤੇ ਇਹਨੂੰ ਡੈਕੋਰੇਸ਼ਨ ਕਰਕੇ ਬੱਚਿਆਂ ਨੂੰ ਖਿਲਾਓ। ਉੱਪਰ ਮਲਾਈ ਲਗਾ ਦਿਓ, ਕਰੀਮ ਲਗਾ ਦਿਓ, ਕੁਝ ਵੀ ਲਗਾ ਦਿਓ ਤੇ ਬਹੁਤ ਹੀ ਵਧੀਆ ਟੇਸਟੀ ਹੈਲਦੀ ਸਬਜ਼ੀ ਬਣੇਗੀ। ਇਹ ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਲੱਗ ਰਹੀ ਹੈ, ਦੇਖ ਕੇ ਦਿਲ ਕਰਦਾ ਨਾ ਉਸੇ ਵੇਲੇ ਖਾ ਲਈਏ ਹੁਣੇ। ਇਹ ਦੇਖੋ ਜੀ, ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਔਰ ਇੱਕ ਵਾਰੀ ਜ਼ਰੂਰ ਬਣਾ ਕੇ ਬੱਚਿਆਂ ਨੂੰ ਖਿਲਾਉਣਾ। ਹੈਲਦੀ ਵੇ ਦੇ ਨਾਲ ਬਿਲਕੁਲ ਬਣਦੀ ਹੈ ਔਰ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੀ ਹੈ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।